ਫੇਕ ਐਨਕਾਊਂਟਰ ਮਾਮਲੇ 'ਚ ਅਦਾਲਤ ਦਾ ਵੱਡਾ ਫੈਸਲਾ। SSP ਸਮੇਤ 5 ਪੁਲਿਸ ਅਧਿਕਾਰੀ ਦੋਸ਼ੀ ਕਰਾਰ। 32 ਸਾਲ ਬਾਅਦ ਪਰਿਵਾਰ ਨੂੰ ਮਿਲਿਆ ਇਨਸਾਫ। 1993 ਚ ਕੀਤਾ ਗਿਆ ਸੀ ਫੇਕ ਐਨਕਾਊਂਟਰ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਫੇਕ ਐਨਕਾਊਂਟਰ ਬਾਰੇ ਅਕਸਰ ਚਰਚਾ ਛਿੜਦੀ ਹੈ ਜਦੋਂ ਪਿੰਡਾਂ ਦੀ ਸੱਥ ਵਿੱਚ ਕਿਸੇ ਐਨਕਾਊਂਟਰ ਬਾਰੇ ਗੱਲਬਾਤ ਹੁੰਦੀ ਹੈ, ਤਾਂ ਅਜਿਹੇ ਵਿੱਚ ਜਦੋਂ ਇਹ ਐਨਕਾਊਂਟਰ ਦੇ ਬਾਰੇ ਕੋਈ ਕੋਰਟ ਫੈਸਲਾ ਕਰਦਾ ਹੈ ਤਾਂ ਉਹ ਉਸ ਸਮੇਂ ਦੇ ਪੁਲਿਸ ਅਧਿਕਾਰੀਆਂ ਦੀਆਂ ਪੋਲਾਂ ਖੋਲ੍ਹ ਕੇ ਰੱਖ ਦਿੰਦਾ ਹੈ ਤੇ ਮੌਜੂਦਾ ਪੁਲਿਸ ਪ੍ਰਸ਼ਾਸਨ ਦੇ ਜਿਹੜੀ ਕਾਰਵਾਈ ਹੈ ਉਸ ਤੇ ਵੀ ਸਵਾਲੀਆ ਚਿੰਨ੍ਹ ਲਗਾ ਦਿੰਦਾ ਹੈ। ਅਜਿਹਾ ਹੀ ਮਾਮਲਾ ਹੁਣ CBI ਅਦਾਲਤ ਤੋਂ ਸਾਹਮਣੇ ਆਇਆ ਅਤੇ ਮੋਹਾਲੀ ਦੀ CBI ਅਦਾਲਤ ਨੇ ਅੱਜ ਵੱਡਾ ਫੈਸਲਾ ਸੁਣਾਉਂਦਿਆਂ 5 ਜਿਹੜੇ ਆ ਪੁਲਿਸ ਅਧਿਕਾਰੀਆਂ ਨੂੰ ਉਹ ਦੋਸ਼ੀ ਕਰਾਰ ਦਿੱਤਾ ਹੈ। ਦੱਸ ਦਈਏ ਕਿ CBI ਅਦਾਲਤ ਮੋਹਾਲੀ ਵੱਲੋਂ 1993 ਵਿੱਚ ਝੂਠੇ ਪੁਲਿਸ ਮੁਕਾਬਲੇ ਵਿੱਚ 7 ਨੌਜਵਾਨਾਂ ਨੂੰ ਮੁਕਾਉਣ ਦੇ ਕੇਸ ਵਿੱਚ ਸਾਬਕਾ SSP Bhupinderjit Singh, DSP Davinder Singh, inspector Suba Singh, ASI Gulbarg Singh ਅਤੇ ASI Raghbir Singh ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ। ਹਿਰਾਸਤ ਵਿੱਚ ਲੈ ਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। ਸਜ਼ਾ 4 ਅਗਸਤ ਨੂੰ ਸੁਣਾਈ ਜਾਏਗੀ। ਤਾਂ ਤੁਸੀਂ ਸੋਚ ਸਕਦੇ ਹੋ ਕਿ ਕਿੰਨਾ ਲੰਬਾ ਸਮਾਂ ਇਹਨਾਂ ਪਰਿਵਾਰਾਂ ਨੇ ਇਨਸਾਫ ਦੇ ਲਈ ਜਿਹੜਾ ਇੰਤਜ਼ਾਰ ਕੀਤਾ ਹੈ। ਤੇ ਉੱਥੇ ਹੀ ਪਰਿਵਾਰ ਜਦੋਂ ਗੱਲਾਂ ਦੱਸ ਰਿਹਾ ਸੀ ਮੀਡੀਆ ਨੂੰ ਤਾਂ ਉਹ ਜਿਹੜੇ ਆ ਹਿਰਦੇ ਵਲੂੰਧਰਦੀਆਂ ਗੱਲਾਂ ਸੀ ਕਿ ਜਿੱਥੇ ਇੱਕ ਪਾਸੇ ਅਸੀਂ ਆਪਣਿਆਂ ਨੂੰ ਗਵਾਇਆ, ਆਪਣੇ ਬੱਚਿਆਂ ਨੂੰ ਗਵਾਇਆ, ਤਾਂ ਦੂਜੇ ਪਾਸੇ ਲੰਬੇ ਸਮੇਂ ਤੋਂ ਕਰੀਬ 33 ਸਾਲ ਤੋਂ 32 ਤੋਂ 33 ਸਾਲ ਅਸੀਂ ਕੋਰਟ ਦੇ ਜਿਹੜੇ ਆ ਉਹ ਚੱਕਰ ਕੱਢੇ ਆ, ਯਾਨੀ ਕਿ ਕੋਰਟ ਪਹੁੰਚੇ ਆ। ਤਾਂ ਇਸ ਸਮੇਂ ਦਰਮਿਆਨ ਅਸੀਂ ਕਿਸੇ ਤੋਂ ਪੈਸੇ ਉਧਾਰੇ ਫੜੇ ਕਿਰਾਏ ਜੋਗੇ, ਅਸੀਂ ਕਿਸੇ ਤੋਂ ਖਾਣ ਜੋਗੇ ਪੈਸੇ ਉਧਾਰੇ ਫੜ ਕੇ ਆਏ, ਤਾਂ ਜਾ ਕੇ ਕਿਤੇ ਅੱਜ ਕਹਿੰਦੇ ਸਾਨੂੰ ਇਨਸਾਫ ਦੇ ਲਈ ਕਿਰਨ ਜਾਗਦੀ ਨਜ਼ਰ ਆ ਰਹੀ ਹੈ। ਹਾਲਾਂਕਿ ਸਜ਼ਾ ਜਿਹੜੀ ਆ ਉਹ 4 ਅਗਸਤ ਨੂੰ ਸੁਣਾਈ ਜਾਏਗੀ, ਪਰ ਕਿਤੇ ਨਾ ਕਿਤੇ ਦੋਸ਼ੀ ਤੈਅ ਹੋਣਾ ਉਹ ਕਿਤੇ ਨਾ ਕਿਤੇ ਪਰਿਵਾਰ ਦੇ ਲਈ ਇੱਕ ਸੁਖਾਵਾਂ ਜਿਹੜੀ ਆ ਖਬਰ ਸਾਹਮਣੇ ਆਈ ਹੈ ਕਿ ਅੱਜ CBI ਅਦਾਲਤ ਨੇ ਪਰਿਵਾਰ ਨੂੰ ਲੰਬੇ ਸਮੇਂ ਤੋਂ ਜੋ ਇੰਤਜ਼ਾਰ ਸੀ ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਕਰਦੇ ਹੋਏ ਅੱਜ ਇਨਸਾਫ ਦੇ ਲਈ ਫੈਸਲਾ ਸੁਣਾਇਆ। ਦੱਸ ਦਈਏ ਕਿ ਮ੍ਰਿਤਕਾਂ ਦੇ ਪਰਿਵਾਰਾਂ ਨੇ ਅਦਾਲਤ ਦੇ ਫੈਸਲੇ ਤੇ ਸੰਤੋਖ ਜਤਾਇਆ ਅਤੇ ਕਿਹਾ ਹੈ ਕਿ 3 ਦਹਾਕਿਆਂ ਬਾਅਦ ਹੁਣ ਨਿਆਂ ਮਿਲਣ ਦੀ ਆਸ ਬੱਝੀ ਹੈ। ਹੁਣ ਇਸ ਮਾਮਲੇ 'ਚ ਦੋਸ਼ੀਆਂ ਨੂੰ ਸਜ਼ਾ ਸੋਮਵਾਰ ਅਗਸਤ 2025 ਨੂੰ ਸੁਣਾਈ ਜਾਵੇਗੀ। ਇਸ ਫੈਸਲੇ ਰਾਹੀਂ ਇੱਕ ਵਾਰ ਫਿਰ ਇਹ ਸੰਦੇਸ਼ ਹੋ ਗਿਆ ਕਿ ਜੇਕਰ ਕਾਨੂੰਨ ਦੇ ਰਾਖੇ ਹੀ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰਨਗੇ ਤਾਂ ਉਹਨਾਂ ਨੂੰ ਵੀ ਨਿਆਂ ਦੇ ਕਟਹਿਰੇ ਵਿੱਚ ਲਿਆਂਦਾ ਜਾ ਸਕਦਾ ਹੈ। ਤੇ ਸਮਾਂ ਕਿਸੇ ਤੋਂ ਨਹੀਂ ਜਿਹੜਾ ਉਹ ਦੂਰ ਹੁੰਦਾ, ਯਾਨੀ ਕਿ ਸਮੇਂ ਤੋਂ ਕੋਈ ਨਹੀਂ ਬਚ ਸਕਦਾ।
ਜੇਕਰ ਤੁਹਾਡਾ ਅੱਜ ਪਾਵਰਫੁੱਲ ਵਾਲਾ ਸਮਾਂ ਹੈ ਤਾਂ ਤੁਹਾਡਾ ਉਹ ਸਮਾਂ ਵੀ ਆਏਗਾ ਜਦੋਂ ਤੁਹਾਨੂੰ ਕੀਤੀਆਂ ਹੋਈਆਂ ਗਲਤੀਆਂ ਦੀ ਸਜ਼ਾ ਦਾ ਭੁਗਤਾਨ ਕਰਨਾ ਪਵੇਗਾ। ਸਾਲ 1993 ਚ ਜ਼ਿਲ੍ਹਾ ਤਰਨਤਾਰਨ 'ਚ ਹੋਏ ਇੱਕ ਫਰਜ਼ੀ ਐਨਕਾਊਂਟਰ ਮਾਮਲੇ 'ਚ CBI ਦੀ ਵਿਸ਼ੇਸ਼ ਅਦਾਲਤ ਨੇ ਸ਼ੁੱਕਰਵਾਰ ਨੂੰ ਇਤਿਹਾਸਕ ਫੈਸਲਾ ਸੁਣਾਉਂਦੇ ਹੋਏ ਤਤਕਾਲੀਨ SSP, DSP ਸਮੇਤ 5 ਲੋਕਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ। ਇਸ ਫੈਸਲੇ ਨਾਲ ਨਿਆਂ ਪ੍ਰਣਾਲੀ ਅਤੇ ਮਨੁੱਖੀ ਅਧਿਕਾਰਾਂ ਦੀ ਰੱਖਿਆ ਵੱਲ ਇੱਕ ਵੱਡਾ ਕਦਮ ਮੰਨਿਆ ਜਾ ਰਿਹਾ ਹੈ। ਮ੍ਰਿਤਕਾਂ ਦੇ ਪਰਿਵਾਰਾਂ ਨੇ ਅਦਾਲਤ ਦੇ ਫੈਸਲੇ ਤੇ ਸੰਤੋਖ ਜਤਾਇਆ ਅਤੇ ਕਿਹਾ ਹੈ ਕਿ 3 ਦਹਾਕਿਆਂ ਬਾਅਦ ਹੁਣ ਨਿਆਂ ਮਿਲਣ ਦੀ ਆਸ ਬੱਝੀ ਹੈ। ਹੁਣ ਇਸ ਮਾਮਲੇ 'ਚ ਦੋਸ਼ੀਆਂ ਨੂੰ ਸਜ਼ਾ ਜਿਹੜੀ ਆ ਉਹ ਸੋਮਵਾਰ 4 ਅਗਸਤ ਨੂੰ ਸੁਣਾਈ ਜਾਏਗੀ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਕਿਸ ਤਰੀਕੇ ਨਾਲ ਪੁਲਿਸ ਅਧਿਕਾਰੀਆਂ ਨੇ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰਦੇ ਹੋਏ 7 ਜਿਹੜੇ ਨਿਰਦੋਸ਼ ਆ ਉਹਨਾਂ ਨੂੰ ਮਾਰ ਦਿੱਤਾ ਸੀ, ਤਾਂ ਉੱਥੇ ਹੀ ਇਸ ਮਾਮਲੇ ਵਿੱਚ ਇਹ ਵੀ ਪਰਿਵਾਰ ਨੇ ਦੱਸਿਆ ਕਿ ਸਾਨੂੰ ਤਾਂ ਸਾਡੇ ਪਰਿਵਾਰਕ ਮੈਂਬਰਾਂ ਦੇ ਕੋਈ ਲੀੜੇ ਵੀ ਨਹੀਂ ਦਿੱਤੇ ਗਏ, ਉਹਨਾਂ ਦੀਆਂ ਲਾਸ਼ਾਂ ਤਾਂ ਦੂਰ ਦੀ ਗੱਲ, ਉਹਨਾਂ ਦਾ ਕੋਈ ਕੱਪੜਾ, ਕੋਈ ਜੁੱਤੀ ਵੀ ਸਾਨੂੰ ਉਸ ਸਮੇਂ ਨਹੀਂ ਦਿੱਤੀ ਗਈ ਤੇ ਸਾਨੂੰ ਸਿਰਫ ਲਾਰੇ ਤੇ ਲਾਰਾ ਮਿਲਿਆ। ਪਰ ਅੱਜ ਤੋਂ ਜਦੋਂ ਇਨਸਾਫ ਮਿਲਿਆ, ਕਿਤੇ ਨਾ ਕਿਤੇ ਜਿਹੜੇ ਆ ਉਹ ਇਨਸਾਫ ਦੀ ਕਿਰਨ ਜਾਗੀ ਹੈ ਤੇ ਉੱਥੇ ਹੀ ਕਾਨੂੰਨ ਤੇ ਯਾਨੀ ਕਿ ਨਿਆਇਕ ਨੂੰ ਮੰਨਦੇ ਹੋਏ, ਲੋਕ ਨਾਇਕ ਨੂੰ ਮੰਨਦੇ ਹੋਏ ਜਾਂ ਕਹਿ ਸਕਦੇ ਹੋ ਕਿ ਕਾਨੂੰਨ ਨੂੰ ਮੰਨਦੇ ਹੋਏ, ਜੁਡੀਸ਼ੀਅਰ ਨੂੰ, ਜੱਜ ਸਾਹਿਬ ਦੇ ਫੈਸਲੇ ਨੂੰ ਮੰਨਦੇ ਹੋਏ ਅੱਜ ਇੱਕ ਵਾਰ ਫਿਰ ਲੋਕਾਂ ਦਾ ਜਿਹੜਾ ਉਹ ਹੌਸਲਾ ਬੱਝਾ ਹੈ ਕਿ ਭਾਵੇਂ ਸਮਾਂ ਲੱਗ ਜਾਵੇ ਪਰ ਸਾਨੂੰ ਇਨਸਾਫ ਜ਼ਰੂਰ ਮਿਲੇਗਾ। ਅਜਿਹਾ ਹੀ ਇਸ ਮਾਮਲੇ 'ਚ ਕੁਝ ਨਾ ਕੁਝ ਹੋਇਆ ਤੇ ਹੁਣ ਜਿਹੜੇ ਆ ਕਿ 4 ਅਗਸਤ ਨੂੰ ਸੋਮਵਾਰ ਨੂੰ ਕੀ ਸਜ਼ਾ ਮਿਲੇਗੀ ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਵਾਰ ਜ਼ਰੂਰ ਜਿਹੜਾ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ CBI ਅਦਾਲਤ ਨੇ ਫੇਕ ਐਨਕਾਊਂਟਰ ਬਾਰੇ ਕਰਕੇ ਰੱਖ ਦਿੱਤਾ ਹੈ।